Patiala ਦੇ ਵਿੱਚ ਨਹਿਰੀ ਪ੍ਰੋਜੈਕਟ ਨੂੰ ਲੈ ਕੇ ਸ਼ਹਿਰ ਦੇ ਵਿੱਚ ਜਗ੍ਹਾ ਜਗ੍ਹਾ ਦੇ ਉੱਪਰ ਪਟਾਈ ਕੀਤੀ ਗਈ ਹੈ। ਜਦੋਂ ਸੜਕਾਂ ਪੱਟੀਆਂ ਗਈਆਂ ਤਾਂ ਲੋਕਾਂ ਨੂੰ ਇਸ ਦੇ ਲਈ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਹੁਣ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਇਹ ਸਕੀਮ ਲਿਆਈ ਗਈ ਸੀ, ਉਸ ਦੇ ਤਹਿਤ ਪਟਿਆਲਾ ਦੇ ਵਿੱਚ ਜਿਹੜੀਆਂ ਸੜਕਾਂ ਨੇ ਉਹਨਾਂ ਦਾ ਨਿਰਮਾਣ ਕਾਰਜ ਸ਼ੁਰੂ ਹੋ ਚੁੱਕਿਆ, ਯਾਨੀ ਕਿ ਪਟਿਆਲਵੀਆਂ ਨੂੰ ਹੁਣ ਉਸ ਖੱਜਲ ਖੁਆਰੀ ਤੋਂ, ਉਸ ਮਿੱਟੀ ਤੋਂ ਤੇ ਮੁਸ਼ਕਲ ਤੋਂ ਰਾਹਤ ਮਿਲਣ ਜਾ ਰਹੀ ਹੈ ਜਿਹੜੀ ਕਿ ਉਹ ਪਿਛਲੇ ਕਾਫੀ ਸਮੇਂ ਤੋਂ ਚੱਲ ਰਹੇ ਸੀ। ਤੁਸੀਂ ਦੇਖੋ ਕਿ ਇਹ ਪਟਿਆਲਾ ਜਿਹੜਾ ਚੰਡੀਗੜ੍ਹ ਸੜਕ ਹੈ, ਜਿਹਦੇ ਉੱਪਰ ਸਭ ਤੋਂ ਵੱਧ ਆਵਾਜਾਈ ਰਹਿੰਦੀ ਹੈ, ਉਸ ਸੜਕ ਦੇ ਉੱਪਰ ਜਿਹੜਾ ਕੰਮ ਹੈ ਉਹ ਲਗਾਤਾਰ ਸ਼ੁਰੂ ਹੋ ਚੁੱਕਿਆ। ਤੇ ਦੂਜੇ ਪਾਸੇ ਜਿਹੜੇ ਪਟਿਆਲਾ ਸ਼ਹਿਰੀ ਤੋਂ ਵਿਧਾਇਕ ਨੇ ਅਜੀਤਪਾਲ ਸਿੰਘ ਕੋਹਲੀ, ਉਹ ਖੁਦ ਇੱਥੇ ਆਏ ਨੇ ਇਸ ਕੰਮ ਦੀ ਨਿਗਰਾਨੀ ਕਰਨ। ਉਹ ਵੀ ਸਵਾਲ ਕਰਾਂਗੇ ਕਿ ਆਖਿਰ ਐਮਐਲਏ ਇਸ ਕੰਮ ਦੀ ਨਿਗਰਾਨੀ ਕਰਨ ਦੇ ਲਈ ਆਖਿਰ ਉਹਨਾਂ ਨੂੰ ਕਿਉਂ ਆਉਣਾ ਪਿਆ। ਕੋਹਲੀ ਸਾਹਿਬ, ਕਾਫੀ ਲੰਬੇ ਸਮੇਂ ਤੋਂ ਮੁਸ਼ਕਲ ਆ ਰਹੀ ਸੀ ਲੋਕਾਂ ਨੂੰ ਕਿ ਜੀ ਸੜਕਾਂ ਨਹੀਂ ਬਣ ਰਹੀਆਂ, ਮਿੱਟੀ ਉੱਡਦੀ ਹੈ, ਟੋਏ ਪਏ ਪਏ ਨੇ। ਹੁਣ ਸਰ ਸ਼ੁਰੂ ਹੋ ਗਿਆ, ਪਰ ਤੁਸੀਂ ਨਾਲ ਨਿਗਰਾਨੀ ਰੱਖ ਰਹੇ ਹੋ, ਕੀ ਲੱਗਦਾ?
ਮਨੋਜ ਜੀ, ਦੇਖੋ, ਅਸੀਂ ਚੌਕੀਦਾਰ ਹਾਂ ਪਬਲਿਕ ਨੇ ਸਾਨੂੰ ਜਿਹੜਾ ਮੈਂਡੇਟ ਦਿੱਤਾ ਹੈ, ਉਹ ਇਸੇ ਗੱਲ ਲਈ ਦਿੱਤਾ ਹੈ ਕਿ ਅਸੀਂ ਜਿਹੜਾ ਹੈ ਪਬਲਿਕ ਫੰਡ ਜਿਹੜੇ ਨੇ ਉਹ ਵਧੀਆ ਤਰੀਕੇ ਦੇ ਨਾਲ ਲੱਗ ਜਾਣ, ਤਾਂ ਕਿ ਜਿਹੜਾ ਹੈ ਕਿਸੇ ਤਰ੍ਹਾਂ ਦੀ ਕੁਆਲਿਟੀ ਤੇ ਕੁਆਂਟੀਟੀ ਦੇ ਉੱਤੇ ਕੋਈ ਕੰਪਰੋਮਾਈਜ਼ ਨਾ ਹੋਏ।
ਜੀ।
ਸੋ ਅੱਜ ਤੁਸੀਂ ਦੇਖਿਆ ਹੈ ਕਿ ਇੱਕ ਵੱਡਾ ਪ੍ਰੋਜੈਕਟ ਜਿਹੜਾ ਪਟਿਆਲੇ ਦੇ ਵਿੱਚ ਚੱਲ ਰਿਹਾ ਸੀ, ਐਲ ਐਨ ਟੀ ਦਾ, ਅੰਡਰਗਰਾਉਂਡ ਵਾਟਰ ਪਾਈਪਸ ਦਾ, ਉਹ ਜਿੱਥੇ ਜਿੱਥੇ ਕੰਪਲੀਟ ਹੋ ਗਿਆ, ਜਿੱਥੇ ਪਾਈਪਲਾਈਨਸ ਵਿਛ ਚੁੱਕੀਆਂ ਨੇ, ਅਸੀਂ ਉੱਥੇ ਹੁਣ ਸੜਕਾਂ ਬਣਾ ਰਹੇ ਹਾਂ। ਤੇ ਤਕਰੀਬਨ ਕੋਈ ਚਾਲੀ ਕਰੋੜ ਦੇ ਨਾਲ ਇਹ ਪਟਿਆਲੇ ਸ਼ਹਿਰ ਦੇ ਵਿੱਚ ਸੜਕਾਂ ਦਾ ਨੈਟਵਰਕ ਜਿਹੜਾ ਹੈ ਦੁਬਾਰਾ ਰੀਕਾਰਪੇਟਿੰਗ ਸ਼ੁਰੂ ਹੋ ਰਹੀ ਹੈ। ਦਸ ਕਰੋੜ ਦਾ ਕੰਮ ਐਜ਼ ਵੀ ਸਪੀਕ, ਦਸ ਕਰੋੜ ਦਾ ਕੰਮ ਤਾਂ ਆਲਰੇਡੀ ਜਿਹੜਾ ਹੈ ਚੱਲ ਰਿਹਾ।
ਕੋਹਲੀ ਸਾਹਿਬ, ਤੁਸੀਂ ਜਦੋਂ ਵੀ ਲੋਕਾਂ ਨੂੰ ਮਿਲਦੇ ਹੋ ਇਸ ਤਰ੍ਹਾਂ ਦੇ ਪ੍ਰੋਜੈਕਟ ਬਾਰੇ ਦੱਸਣ, ਤਾਂ ਤੁਸੀਂ ਕੀ ਗੱਲ ਪਹਿਲਾਂ ਕਹਿੰਦੇ ਹੋ ਕਿ ਜੀ ਮੈਂ ਤੁਹਾਡੇ ਤੋਂ ਮਾਫੀ ਮੰਗਦਾ, ਯਾਨੀ ਕਿ ਲੋਕਾਂ ਦਾ ਨੁਮਾਇੰਦਾ ਹੋਣ ਦੇ ਨਾਤੇ ਮਾਫੀ ਮੰਗਦੇ ਹੋ ਜਾਂ ਜਿਹੜੀ ਕੰਮ 'ਚ ਦੇਰੀ ਹੋਈ ਸੀ ਉਸ ਨੂੰ ਲੈ ਕੇ ਕਿ ਅੱਗੇ ਤੋਂ ਮੁਸ਼ਕਿਲ ਨਹੀਂ ਆਊਗੀ ਉਸ ਨੂੰ ਲੈ ਕੇ ਵੀ ਇਹ ਸਵਾਲ ਤੁਸੀਂ ਲੋਕਾਂ ਦੇ ਨਾਲ ਕਰਦੇ ਹੋ, ਜਵਾਬ ਦਿੰਦੇ ਹੋ ਉਹਨਾਂ ਦਾ?
ਮਨੋਜ ਜੀ, ਦੇਖੋ, ਮੈਨੂੰ ਉਹਨਾਂ ਨੇ ਚੁਣਿਆ, ਮੇਰੀ ਜ਼ਿੰਮੇਵਾਰੀ ਬਣਦੀ ਹੈ ਕਿ ਮੇਰੇ ਸ਼ਹਿਰ ਵਾਸੀਆਂ ਨੂੰ ਕੋਈ ਦਿੱਕਤ ਨਾ ਆਵੇ। ਹੁਣ ਪ੍ਰੋਜੈਕਟ ਬਹੁਤ ਵੱਡਾ ਸੀ, ਕਈ ਚੀਜ਼ਾਂ ਜਿਹੜੀਆਂ ਸਾਡੇ ਹੱਥ ਵੱਸ ਨਹੀਂ ਹੁੰਦੀਆਂ, ਹੁਣ ਮੌਸਮ, ਬਰਸਾਤਾਂ ਸਾਡੇ ਹੱਥ ਵੱਸ ਨਹੀਂ ਹੁੰਦੀਆਂ। ਸੜਕਾਂ ਦਾ ਕੰਮ ਜਿਹੜਾ ਹੈਗਾ ਉਹ ਟੈਕਨੀਕਲ ਗਲਿਚਸ ਕਰਕੇ ਰੁਕ ਗਿਆ, ਕਦੇ ਉਹਨਾਂ ਨੂੰ ਪਾਈਪਸ ਨਹੀਂ ਮਿਲੀਆਂ, ਸੋਰਸ ਨਹੀਂ ਕਰ ਸਕੇ, ਕਦੇ ਉਹ ਡਿਲੇ ਹੋ ਗਿਆ ਕਿਸੇ ਨਾ ਕਿਸੇ ਤਰੀਕੇ ਕਰਕੇ ਜੇ ਕੰਮ, ਤਾਂ ਨੈਚੁਰਲੀ ਪਬਲਿਕ ਨੂੰ ਇਨਕਨਵੀਨੀਅੰਸ ਹੁੰਦੀ ਹੈ। ਤੇ ਜੇ ਮੈਂ ਕ੍ਰੈਡਿਟ ਲੈਣ ਨੂੰ ਮੈਂ ਅੱਗੇ ਆਨਾ ਤਾਂ ਫਿਰ ਡਿਸਕ੍ਰੈਡਿਟ ਵੀ ਮੈਨੂੰ ਮਿਲਣਾ ਚਾਹੀਦਾ। ਸੋ ਆਈ ਅਪੋਲੋਜਾਈਜ਼ਡ, ਮੈਨੂੰ ਖੇਦ ਹੈ ਕਿ ਡਿਲੇ ਹੋਇਆ, ਬਟ ਸਾਡੀ ਨੀਤੀ ਤੇ ਨੀਅਤ ਦੇ ਵਿੱਚ ਕੋਈ ਖੋਟ ਨਹੀਂ। ਅੱਜ ਜਿਹੜਾ ਹੈ ਦੇਰ ਆਏ ਦਰੁਸਤ ਆਏ ਲਗਾ ਲਓ, ਅਸੀਂ ਕੰਮ ਜਿਹੜਾ ਹੈ ਕਰ ਰਹੇ ਹਾਂ। ਸੜਕਾਂ ਵੀ ਸੈਟਲ ਹੋ ਗਈਆਂ, ਕੰਪੈਕਸ਼ਨ ਕੰਸੋਲੀਡੇਸ਼ਨ ਜਿਹੜੀ ਹੁੰਦੀ ਹੈ ਬੈੱਡ ਦੀ, ਉਹ ਹੋ ਚੁੱਕੀ ਹੈ ਤੇ ਅੱਛਾ ਕੰਮ ਕਰਕੇ ਦੇਖ ਰਹੇ। ਤੁਸੀਂ ਦੇਖੋ ਪਰਤ ਅਸੀਂ ਦੇਖਣੀ ਹੈ, ਅੱਜ ਇਹ ਆਏ ਹਾਂ ਕਿ ਕੁਆਲਿਟੀ ਤੇ ਕੁਆਂਟੀਟੀ ਤੇ ਕੰਪਰੋਮਾਈਜ਼ ਨਾ ਹੋਏ।
ਮੈਂ ਮੈਂ ਉਹੀ ਉਹੀ ਗੱਲ ਕਰ ਰਿਹਾ ਸੀ, ਤੁਸੀਂ ਪਹਿਲਾਂ ਵੀ ਅਧਿਕਾਰੀਆਂ ਨੂੰ ਇੱਕ ਗੱਲ ਕਹਿ ਕੇ ਆਏ ਸੀ ਕਿ ਕੁਆਲਿਟੀ ਦੇ ਵਿੱਚ ਜੇ ਮੈਨੂੰ ਕੋਈ ਇਸ ਤਰ੍ਹਾਂ ਦਾ ਨੁਕਸ ਪਤਾ ਲੱਗ ਗਿਆ ਤਾਂ ਸਾਰੀ ਜਿਹੜੀ ਕਾਰਵਾਈ ਹੈ ਮੈਂ ਖੁਦ ਕਰੂੰਗਾ। ਯਾਨੀ ਕਿ ਹੁਣ ਸ਼ਾਮ ਹੋ ਚੁੱਕੀ ਹੈ, ਤੁਸੀਂ ਸਵੇਰ ਤੋਂ ਨਿਗਰਾਨੀ ਕਰ ਰਹੇ ਸੀ ਤੇ ਹੁਣ ਤੁਸੀਂ ਬਕਾਇਦਾ ਦੇਖ ਰਹੇ ਸੀ ਕਿ ਇਸ ਤਰ੍ਹਾਂ ਜਿਹੜੀ ਪਰਤ ਪਈ ਜਾ ਰਹੀ ਹੈ ਉਹ 'ਚ ਕਿਸ ਤਰ੍ਹਾਂ ਜਿਹੜੀ ਲੁੱਕ ਹੈ ਜਾਂ ਹੋਰ ਸਮਾਨ ਹੈ ਉਹ ਕਿਹੜੀ ਮਾਤਰਾ 'ਚ ਹੈ। ਅਧਿਕਾਰੀਆਂ ਨੂੰ ਵੀ ਤੁਸੀਂ ਕਿਹਾ ਹੋਊਗਾ, ਉਹ ਕੀ ਲੱਗਦਾ ਕਿ ਵੀ ਉਹ 'ਚ ਵੀ ਚੇਤਾਵਨੀ ਹੈ ਇੱਕ ਵੀ ਘਟੀਆ ਮਾਲ ਨਾ ਪਵੇ?
ਸਰ ਦੇਖੋ, ਮੈਂ ਜਿਸ ਤਰ੍ਹਾਂ ਪਹਿਲਾਂ ਕਿਹਾ ਕਿ ਮੈਂ ਚੌਕੀਦਾਰ ਹਾਂ ਜੀ, ਮੈਂ ਆਪਣੇ ਸ਼ਹਿਰ ਦਾ ਚੌਕੀਦਾਰ ਹਾਂ, ਮੁੱਖ ਸੇਵਾਦਾਰ ਹਾਂ, ਤੇ ਮੇਰੀ ਡਿਊਟੀ ਬਣਦੀ ਹੈ ਕਿ ਪ੍ਰੋਪਰ ਜਿਹੜਾ ਹੈ ਕੁਆਲਿਟੀ ਤੇ ਕੁਆਂਟੀਟੀ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਕੰਪਰੋਮਾਈਜ਼ ਨਾ ਹੋਏ। ਇਹੀ ਚੀਜ਼ਾਂ ਦੇਖਣ ਆਏ ਹਾਂ ਕਿ ਪੈਰਾਫਰਨੇਲੀਆ ਜਿਹੜਾ ਇਹਨਾਂ ਦਾ ਰੋਡ ਲੇਇੰਗ ਦਾ ਹੈਗਾ, ਰੋਡ ਰੋਲਰਸ, ਉਹਨਾਂ ਦਾ ਹੌਟ ਮਿਕਸ ਪਲਾਂਟ ਤੋਂ ਸਮਾਨ ਠੀਕ ਆ ਰਿਹਾ, ਲੁੱਕ ਹਾਈ ਕੁਆਲਿਟੀ ਦੀ ਆ, ਅੱਛੀ ਤਰ੍ਹਾਂ ਪੈ ਰਹੀ ਹੈ, ਇਹਨੂੰ ਗ੍ਰਿਪ ਜਿਹੜੀ ਹੈ ਮਿਲ ਰਹੀ ਹੈ ਕਿ ਨਹੀਂ, ਉਹ ਸਾਰੀਆਂ ਚੀਜ਼ਾਂ ਦੇਖਣੀ ਸਾਡੀ ਡਿਊਟੀ ਬਣਦੀ ਜੀ।
ਜੀ ਬਿਲਕੁਲ। ਸੋ ਅਜੀਤਪਾਲ ਸਿੰਘ ਕੋਹਲੀ ਨੇ, ਪਟਿਆਲਾ ਸ਼ਹਿਰੀ ਦੇ ਵਿਧਾਇਕ ਨੇ, ਜਿਹੜੇ ਕਿ ਇਸ ਵੇਲੇ ਪੂਰੇ ਦਿਨ ਤੋਂ ਜਿਹੜੀਆਂ ਸੜਕਾਂ ਦਾ ਪ੍ਰੋਜੈਕਟ ਚੱਲ ਰਿਹਾ ਉਹਦੀ ਨਿਗਰਾਨੀ ਕਰਨ ਦੇ ਲਈ ਇੱਥੇ ਆਏ ਨੇ ਤੇ ਨਾਲ ਹੀ ਉਹਨਾਂ ਨੇ ਇਹ ਗੱਲ ਵੀ ਕਹੀ ਹੈ ਕਿ ਜੇਕਰ ਇਸ ਕੰਮ ਦੇ ਵਿੱਚ ਕੋਈ ਕਮੀ ਪੇਸ਼ੀ ਆਈ ਤਾਂ ਜਨਤਾ ਦਾ ਸੇਵਾਦਾਰ ਹੋਣ ਦੇ ਨਾਤੇ ਮੈਂ ਉਹਨਾਂ ਅਧਿਕਾਰੀਆਂ ਤੇ ਠੇਕੇਦਾਰਾਂ ਦੇ ਖਿਲਾਫ ਵੀ ਕਾਰਵਾਈ ਕਰੂੰਗਾ ਤੇ ਲੋਕਾਂ ਦੀ ਸਹੂਲਤ ਦੇ ਲਈ ਜਿਹੜੇ ਵੀ ਪ੍ਰੋਜੈਕਟ ਸਰਕਾਰ ਵੱਲੋਂ ਚਲਾਏ ਗਏ ਨੇ ਉਹਨਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਜਿਹੜੀ ਕਮੀ ਹੈ ਉਹ ਬਰਦਾਸ਼ਤ ਨਹੀਂ ਕੀਤੀ ਜਾਊਗੀ। ਪਟਿਆਲਾ ਤੋਂ ਮਨੋਜ ਸ਼ਰਮਾ, news eighteen Punjab.